ਅੱਜ ਜਿੱਥੇ ਪੰਦਰਾਂ ਅਗਸਤ ਦਾ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਮਲੇਰਕੋਟਲਾ ਦੇ ਇੱਕ ਮੁਹੱਲਾ ਕਮਾਨਗਰਾਨ ਵਿਖੇ Peace Welfare and Sports Club ਵੱਲੋਂ ਵੀ ਇਹ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਝੰਡਾ ਵੀ ਲਹਿਰਾਇਆ ਗਿਆ। ਉੱਥੇ ਇਸ ਝੰਡੇ ਨੂੰ ਮੁਹੱਲਾ ਵਾਸੀਆਂ ਵੱਲੋਂ ਸਲਾਮੀ ਵੀ ਦਿੱਤੀ ਗਈ। ਇਸ ਵਿੱਚ ਨੰਨੇ ਮੁੰਨੇ ਬੱਚਿਆਂ ਨੇ ਵੀ ਸ਼ਿਰਕਤ ਕੀਤੀ, ਇਹ ਪੈਗਾਮ ਦਿੰਦੇ ਹੋਏ ਕਿ ਸਾਡਾ ਦੇਸ਼ ਇੱਕ ਹੈ, ਨਾ ਕੋਈ ਹਿੰਦੂ, ਨਾ ਮੁਸਲਮ, ਨਾ ਸਿੱਖ, ਨਾ ਈਸਾਈ, ਸਿਰਫ ਇੱਕ ਇਨਸਾਨ ਤੇ ਇੱਕ ਦੇਸ਼। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।
ਮੇਰਾ ਨਾਮ ਉਮੇ ਹਬੀਬਾ ਹੈ ਤੇ ਮੈਂ ਟਿਊਸ਼ਨ ਸੈਂਟਰ ਤੋਂ ਟੀਚਰ ਹੈ। ਤੇ ਬੱਚਿਆਂ ਨੂੰ ਅੱਜ ਜਿਹੜਾ ਸਾਡਾ ਆਜ਼ਾਦੀ ਦਾ ਦਿਵਸ ਹੈ, ਅਸੀਂ ਇਹ ਮਨਾਉਣ ਵਾਸਤੇ ਮੋਟੀਵੇਟ ਕੀਤਾ ਹੈ। ਸਾਡੇ ਬੱਚਿਆਂ ਨੇ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਬਹੁਤ ਖੁਸ਼ੀ ਹੋਈ ਹੈ, ਸਾਡਾ ਸਾਥ ਸਾਡੇ ਪੇਰੈਂਟਸ ਨੇ ਵੀ ਦਿੱਤਾ ਹੈ। ਤੇ ਇਹ ਜਿਹੜਾ ਪੰਦਰਾਂ ਅਗਸਤ ਦਾ ਦਿਹਾੜਾ ਹੈ, ਉਹ ਅਲਹਮਦੁਲਿਲਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਿਨ ਜੁਮੇ ਵਾਲਾ ਸੀਗਾ ਤੇ ਰਮਜ਼ਾਨ ਸ਼ਰੀਫ ਦੇ ਵਿੱਚ ਸਤਾਈਵੀਂ ਰਾਤ ਨੂੰ ਸਾਨੂੰ ਆਜ਼ਾਦੀ ਮਿਲੀ ਸੀ, ਜਿਹਦੇ ਕਰਕੇ ਇਹਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਸਭ ਲਈ ਹੈ, ਸਭ ਦੇ ਲਈ ਹੈ, ਸਭ ਦਾ ਹੀ ਇਹ ਦਿਵਸ ਹੈ। ਅਸੀਂ ਸਾਡੇ ਇੱਥੇ ਬੱਚੇ ਤਿਆਰ ਹੋ ਕੇ ਆਏ ਨੇ ਇਹੀ ਸੰਦੇਸ਼ ਦਾ ਦੇਣ ਨੂੰ ਕਿ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਚ ਭਾਈ ਭਾਈ ਹਾਂ। ਤੇ ਵੈਸੇ ਵੀ ਸਾਡਾ ਪੰਜਾਬ ਹੈ ਜਿਹੜਾ, ਸਾਰੇ ਇਕਜੁੱਟ ਹੋ ਕੇ ਇਸ ਨੂੰ ਹੋਰ ਵੀ ਚਾਰ ਚੰਦ ਲਾਉਣ ਲਈ, ਇਸ ਦਿਹਾੜੇ ਨੂੰ ਮਨਾਉਣ ਲਈ ਇਸ ਮੁਹੱਲੇ ਦੇ ਵਿੱਚ ਆਏ ਨੇ। ਤੇ ਅਸੀਂ ਪੰਦਰਾਂ ਅਗਸਤ ਨੂੰ ਇੰਨੀ
ਮਿਲਾ। ਅੱਜ ਅਸੀਂ ਪੂਰੇ ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਕਿ हम अपनी जान के दुश्मन को अपनी जान कहते हैं, मोहब्बत की इसी मिट्टी को हिंदुस्तान कहते हैं। ਅੱਜ ਦੇ ਇਸ ਦਿਹਾੜਾ ਬੜੇ ਕੁਰਬਾਨੀਆਂ ਸਾਡੇ ਬਜ਼ੁਰਗਾਂ ਨੇ ਦਿੱਤੀਆਂ। ਅਹ ਇਸ ਆਜ਼ਾਦੀ ਦੇ ਦਿਨ ਨੂੰ ਦੇਖਣ ਲਈ ਗਾਂਧੀ ਨੇ ਭੁੱਖ ਅਹ ਭੁੱਖੇ ਰਹਿ ਕੇ ਅਹ ਆਜ਼ਾਦੀ ਲਈ ਹੈ ਤੇ ਇਸ ਅ- ਦਿਹਾੜੇ ਨੂੰ ਦੇਖਣ ਲਈ ਅਸ਼ਫਾਕੁੱਲਾ ਖਾਨ ਨੇ ਫਾਂਸੀ ਦੇ ਫੰਦੇ ਨੂੰ ਚੁੰਮਿਆ। ਇਸ ਆਜ਼ਾਦੀ ਦੇ ਦਿਨ ਦੇਖਣ ਲਈ ਸ਼ਹੀਦ ਭਗਤ ਸਿੰਘ ਨੇ ਅਹ, ਸ਼ਹੀਦੀ ਦਾ ਜਾਮ ਪਾਇਆ।
ਮੇਰਾ ਨਾਮ ਮੁਹੰਮਦ ਇਮਤਿਆਜ਼। ਇਹ ਜਿਹੜਾ ਅੱਜ ਦਾ ਇਹ ਦਿਹਾੜਾ ਪੰਦਰਾਂ ਅਗਸਤ ਸੁਤੰਤਰਤਾ ਦਿਵਸ, ਇਹ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਖਾਸ ਤੌਰ ਤੇ ਅਸੀਂ ਸਾਡੇ ਆਪਣੇ ਮੁਹੱਲੇ ਮੁਹੱਲਾ ਕਮਗਰਾਨ ਦੇ ਵਿੱਚ Peace Welfare and Sports Club ਵੱਲੋਂ ਮਨਾਇਆ ਜਾ ਰਿਹਾ।
ਔਰ ਵੱਖ-ਵੱਖ ਸਾਡੇ ਉਰੇ ਸਾਨੂੰ ਨੇ ਬੱਚਿਆਂ ਨੂੰ ਇੱਕ ਪੈਗਾਮ ਦਿੱਤਾ ਹੈ ਕਿ ਨਾ ਉਰੇ ਕੋਈ ਹਿੰਦੂ ਹੈ, ਨਾ ਉਰੇ ਕੋਈ ਮੁਸਲਿਮ ਹੈ, ਨਾ ਕੋਈ ਉਰੇ ਸਿੱਖ ਹੈ, ਨਾ ਕੋਈ ਉਰੇ ਈਸਾਈ ਹੈ। ਸਿਰਫ ਇੱਕੋ ਹੀ ਪੈਗਾਮ ਦਿੱਤਾ, ਇੱਕੋ ਹੀ ਪੈਗਾਮ ਹੈ ਕਿ ਆਪਣੇ ਪੂਰੇ ਦੁਨੀਆ ਦੇ ਵਿੱਚ ਆਪਣੇ ਹਿੰਦੁਸਤਾਨ ਨੂੰ ਕਿਵੇਂ ਪਹਿਚਾਨਿਆ ਜਾਵੇ। ਇਹ ਜਿਹੜੇ ਇਹ ਦਿਹਾੜੇ ਮਨਾਏ ਜਾਂਦੇ ਨੇ, ਇਸ ਕਰਕੇ ਹੀ ਮਨਾਏ ਜਾਂਦੇ ਨੇ ਕਿ ਇਸ ਦਿਹਾੜੇ ਦੇ ਵਿੱਚ ਸਾਡੀਆਂ ਕੁਰਬਾਨੀਆਂ ਬਹੁਤ ਦਿੱਤੀਆਂ ਨੇ। ਇਸ ਦਿਹਾੜੇ ਨੂੰ ਮਨਾਉਣ ਵਾਸਤੇ ਸਾਡੇ ਬਹੁਤ ਸ਼ਹੀਦ ਹੋਏ ਨੇ। ਅੱਜ ਉਸ ਦਿਹਾੜੇ ਦੇ ਜਿਹੜੇ ਸਾਨੂੰ ਸ਼ਹੀਦਾਂ ਦਾ ਜਿਹੜਾ ਸਾਨੂੰ ਪੈਗਾਮ ਦਿੱਤਾ, ਅੱਜ ਉਹੀ ਦਿਹਾੜਿਆਂ ਨੂੰ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਮਨਾਈ ਮਨਾਇਆ ਜਾਂਦਾ ਹੈ। ਮੈਂ ਪੂਰੀ ਆਵਾਮ ਨੂੰ, ਮੈਂ ਖਾਸ ਕਰ ਸ਼ਹਿਰ ਮਲੇਰਕੋਟਲਾ ਨੂੰ ਇਹ ਗੁਜ਼ਾਰਿਸ਼ ਕਰਦਾ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਿਮ, ਨਾ ਕੋਈ ਸਿੱਖ, ਸਾਰੇ ਭਾਈਆਂ ਨੂੰ ਇਹ ਆਪਣੇ ਤਿਰੰਗੇ ਨੂੰ ਲਹਿਰਾ ਕੇ ਇਸ ਦਿਹਾੜੇ ਨੂੰ ਮਨਾਇਆ ਜਾਵੇ।
ਮੇਰਾ ਨਾਮ ਮੁਹੰਮਦ ਅਸ਼ਫਾਕ ਹੈ ਜੀ। ਮੈਂ ਸਭ ਤੋਂ ਪਹਿਲਾਂ ਅਸਮਾ ਟਿਊਸ਼ਨ ਸੈਂਟਰ ਦੀ ਤਰਫ ਤੋਂ ਅੱਜ ਦੇ ਪੰਦਰਾਂ ਅਗਸਤ ਸਾਡੇ ਸੁਤੰਤਰਤਾ ਦਿਵਸ ਦੀ ਸਭ ਮੁਹੱਲਾ ਵਾਸੀਆਂ, ਦੇਸ਼ ਵਾਸੀਆਂ ਨੂੰ ਸ਼ੁਭਕਾਮਨਾ ਦਿੰਦਾ ਹਾਂ। ਤੇ ਅੱਜ ਜੇ ਗੱਲ ਕਰੀਏ, ਸਾਡਾ ਅੱਜ ਦਾ ਇਹ ਦਿਨ ਉਹ ਦਿਨ ਹੈ ਜਦੋਂ ਭਾਰਤ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਵਾਸੀਆਂ ਨੇ ਉਹ ਸਾਡੇ ਸੁਤੰਤਰਤਾ ਆਜ਼ਾਦੀ ਦੇ ਦਿਨ ਦੇ ਵਿੱਚ ਇੱਕ ਖੁੱਲ੍ਹਾ ਸਾਹ ਲਿਆ ਤੇ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਸੀ, ਉਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹੀ। ਅਤੇ ਸਾਡਾ ਜਿਹੜਾ ਆਜ਼ਾਦ ਭਾਰਤ ਹੈ, ਇਸ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਨੇ ਇਕਜੁੱਟ ਹੋ ਕੇ ਇਹ ਪੈਗਾਮ ਦਿੱਤਾ ਕਿ ਕੋਈ ਵੀ ਦੁਨੀਆ ਦੀ ਤਾਕਤ ਹੈ ਜਿਹੜੀ, ਉਹ ਸਾਡੇ ਭਾਰਤ ਵਾਸੀਆਂ ਨੂੰ ਜੰਜੀਰਾਂ ਦੇ ਵਿੱਚ ਗੁਲਾਮ ਨਹੀਂ ਕਰ ਸਕਦੀ। ਤੇ ਸਾਡੇ
ਗੈਟਅਪ ਬਣਾਇਆ, ਕੀ ਲੱਗਦਾ ਮੁਹੱਲਿਆਂ ਦੇ ਵਿੱਚ ਇੱਕ ਤਰ੍ਹਾਂ ਦਾ?
ਇਹ ਸਾਨੂੰ ਇੱਕ ਇਕਜੁੱਟ ਹੋਣ ਦਾ ਪੈਗਾਮ ਦਿੰਦੇ ਨੇ ਕਿ ਸਾਡੇ ਜਿਹੜੇ ਬੱਚੇ ਨੇ, ਉਹਨਾਂ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਤੇ ਨਾ ਕਿਤੇ ਇਕਜੁੱਟ ਹੋ ਕੇ ਰਹਿਣਾ ਪੈਣਾ ਹੈ ਅਤੇ ਜਿਸ ਦੇ ਨਾਲ ਸਾਡਾ ਜਿਹੜਾ ਇਹ ਗੁਲਦਸਤਾ ਹੈ, ਉਹ ਗੁਲਦਸਤਾ ਹਮੇਸ਼ਾ ਲਈ ਹੀ ਬਰਕਰਾਰ ਰਹੇਗਾ। ਸੋ ਇੱਕ ਵਾਰ ਫਿਰ ਤੋਂ ਮੈਂ ਮੁਹੰਮਦ ਅਸ਼ਫਾਕ, ਅਸਮਾ ਟਿਊਸ਼ਨ ਸੈਂਟਰ ਦੀ ਤਰਫ ਤੋਂ ਸਾਰੇ।